ਕਰੋੜ ਨੂੰ ਕਿੱਲੇ ਵਿੱਚੇ ਪਏ ਪਵਾਏ ਘਰ ਹੀ ਵੇਚਤੇ, ਕੋਠੀਆਂ ਵੇਚਤੀਆਂ ਲੋਕਾਂ ਨੇ। ਭੋਖੜੇ ਪਿੰਡ ਪਈਆਂ ਪਵਾਈਆਂ ਕੋਠੀਆਂ, 2-2 ਕਰੋੜ ਰੁਪਇਆ ਲਾਇਆ ਕੋਠੇ, 4-4 ਕਰੋੜ ਰੁਪਇਆ ਲਾਇਆ, ਇੱਕ ਦਿਨ ਵੀ ਨਹੀਂ ਰਹੇ, ਮਹੂਰਤ ਵੀ ਨਹੀਂ ਕੀਤਾ, ਆਏ ਵੀ ਨਹੀਂ, ਐਂ ਵੇਚ ਗਏ ਤੇ ਝੋਲੇ ਭਰੀ ਫਿਰਦੇ ਪੈਸਿਆਂ ਦੇ। ਗਾਹਾਂ ਜ਼ਮੀਨ ਨਹੀਂ ਮਿਲਦੀ, ਜ਼ਮੀਨ ਤਾਂ ਘਟ ਰਹੀ ਹੈ। 26,000 25,000 ਕਿੱਲਾ ਹਾਈਵੇ 'ਚ ਰੁਕ ਗਿਆ, ਰੇਲ ਦੀਆਂ ਲੀਹਾਂ 'ਚ ਰੁਕੀ ਜਾਂਦੀ ਹੈ ਪੈਲੀ ਆ, ਨਵੀਆਂ ਕੱਢਣ ਨੂੰ ਫਿਰਦੇ ਆ। ਰੋਜ਼ ਕਲੋਨੀਆਂ ਕੱਟੀਆਂ ਆ, ਰੋਜ਼ ਕਲੋਨੀਆਂ 4-4 5-500 ਕਿੱਲਾ ਇਕੱਠਾ ਲੋਕ ਕਰਕੇ ਕਲੋਨੀਆਂ ਵਾਲੇ ਇਕੱਠਾ ਤੇ ਉੱਥੇ ਕਲੋਨੀਆਂ ਕੱਟੀ ਜਾਂਦੇ ਆ। ਪੈਸਾ ਪਾਈ ਕਰਨਾ, ਲੈ ਲਿਆ ਪੈਸਾ, 2 ਕਰੋੜ ਦਾ ਵੇਚਿਆ ਕਿੱਲਾ, ਲੈ ਮੁੰਡਾ ਥਾਰ ਲਿਆ, ਮੁੰਡਾ ਫਾਰਚੂਨਰ ਲਿਆ, ਚਲੋ ਜੀ ਵੱਡਾ ਘਰ ਪਾ ਲਿਆ ਤਾਂ ਦੋ ਤਿੰਨ ਮੰਜ਼ਲਾ, ਚਲੋ ਜੀ ਆਹ ਆਹ ਲਿਆਂਦਾ, ਉਹ ਕਰ ਲਿਆ, ਵੱਡੀ ਗੱਡੀ ਲੈ ਲਈ, ਵੱਡਾ ਟਰੈਕਟਰ ਲੈ ਲਿਆ, ਚਲੋ ਜੀ ਫੂਕ ਦਿਓਗੇ ਐਂ। ਮੁੜ ਕੇ ਘਰੇ ਖੜੇ ਲੋਹੇ ਨੂੰ ਚੱਬੀ ਜਾਇਓ ਜਾਂ ਇੱਟਾਂ ਨੂੰ ਖਾਈ ਜਾਇਓ। ਮੈਂ ਨਹੀਂ ਕਹਿੰਦਾ ਬਾਹਰ ਜਾਣਾ ਨਹੀਂ ਚਾਹੀਦਾ, ਬਾਹਰ ਜਾਣਾ ਕੋਈ ਮਾੜਾ ਨਹੀਂ, ਪ੍ਰਵਾਸ ਹੁੰਦਾ ਹੀ ਆਇਆ, ਸਦੀਆਂ ਤੋਂ ਲੈ ਕੇ ਪ੍ਰਵਾਸ ਹੁੰਦਾ ਆਇਆ। ਪਰ ਯਾਰ ਜਾਓ ਜੀ ਸਦਕੇ ਜਾਓ, ਕਮਾਈਆਂ ਕਰੋ ਯਾਰ, ਵਾਪਸ ਇੱਕ ਬੰਦਾ ਜਾਓ, ਬਾਕੀ ਇੱਥੇ ਰਹਿਣ। ਪਤੰਦਰੋਂ ਤੁਸੀਂ ਤਾਂ ਸਾਰੇ ਨਾਨੀ ਕਢਾਨੀ ਭੂਆ ਫੁੱਫੀ ਸਾਰੇ ਹੀ ਚੱਕਤੇ ਬਾਹਰ ਨੂੰ। ਹੁਣ ਤਾਂ ਵਿਆਹ ਵੀ ਤੁਸੀਂ ਬਾਹਰ ਹੀ ਕਰਨ ਲੱਗ ਗਏ ਸੀ, ਤਾਂ ਸਾਰਾ ਦੋ ਕੁੜਮ ਕਬੀਲਾ ਹੀ ਬਾਹਰ ਆ, ਇੱਥੇ ਹੈ ਹੀ ਨਹੀਂ ਕੋਈ। ਤੇ ਬਾਹਰ ਤੁਸੀਂ ਆਪੇ ਉਹ ਉੱਥੇ ਵੱਢ ਲਿਆ ਕੰਮ ਜਾ ਕੇ। ਜੁੜਨੇ ਨਹੀਂ, ਮਿੱਟੀ ਨਾਲ ਮੋਹ ਹੀ ਨਹੀਂ ਬਣਨਾ। ਉਹਨਾਂ ਨੂੰ ਪਤਾ ਹੀ ਨਹੀਂ ਪੰਜਾਬ ਕੀ ਹੈ, ਧਰਤੀ ਕੀ ਆ। ਉਹਨਾਂ ਨੂੰ ਪਤਾ ਹੀ ਨਹੀਂ ਸਾਡੇ ਖੇਤ ਕਿੱਥੇ ਆ, ਵੱਟ ਕਿੱਥੇ ਆ, ਖਾਲ ਕਿੱਥੇ ਆ, ਮੋਟਰ ਕਿੱਥੇ ਆ, ਕਿਹੜਾ ਕੱਸੀ ਦਾ ਪਾਣੀ ਕਿੱਥੋਂ ਲਾ, ਕਿਹੜੀ ਨਹਿਰ ਆ। ਉਹਨਾਂ ਨੇ ਪੰਜਾਬ ਕਿੱਥੋਂ ਆਉਣਾ? ਲੈ ਕੇ ਲੱਗ ਗਏ ਤੁਸੀਂ ਜਾ ਕੇ ਪਤੰਦਰੋਂ, ਜਿਉਂ ਵਿੱਢਿਆ ਕੰਮ ਜਾ ਕੇ ਸ਼ਿਫਟਾਂ 'ਚ ਹੋ ਗਈ ਸ਼ੁਰੂ, ਪੈਸਾ ਪੈਸਾ, ਡਾਲਰ ਡਾਲਰ। ਹੁਣ ਡਾਲਰ ਢੂਹੇ 'ਚ ਲੈ ਲਿਓ।